ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਮੁੱਖ ਮੰਤਰੀ ਸੰਗਰੂਰ ਦੇ ਰਹਿਣ ਵਾਲੇ ਭਗਵੰਤ ਸਿੰਘ ਮਾਨ ਨੇ, ਜਿਨ੍ਹਾਂ ਦੇ ਲਈ ਆਖਿਆ ਜਾਂਦਾ ਹੈ ਕਿ ਜਦੋਂ ਕਾਂਗਰਸ ਦੀ ਸਰਕਾਰ ਸੀ ਤਾਂ ਪਟਿਆਲੇ ਨੂੰ ਸ਼ੀਸ਼ਿਆਂ ਦੇ ਵਾਂਗ ਕੈਪਟਨ ਅਮਰਿੰਦਰ ਸਿੰਘ ਨੇ ਚਮਕਾ ਦਿੱਤਾ ਸੀ। ਜਦੋਂ ਅਕਾਲੀ ਦਲ ਦੀ ਸਰਕਾਰ ਸੀ ਤਾਂ ਉਸ ਵੇਲੇ ਦੇ ਮੁੱਖ ਮੰਤਰੀ ਰਹੇ ਪ੍ਰਕਾਸ਼ ਸਿੰਘ ਬਾਦਲ ਵੱਲੋਂ ਬਠਿੰਡੇ ਦੀ ਨੁਹਾਰ ਬਦਲ ਦਿੱਤੀ ਗਈ। ਬਠਿੰਡਾ ਪਛੜਿਆ ਹੋਇਆ ਇਲਾਕਾ ਆਖਿਆ ਜਾਂਦਾ ਸੀ, ਪਰ ਅੱਜਕੱਲ੍ਹ ਬਠਿੰਡਾ ਚੰਡੀਗੜ੍ਹ ਨੂੰ ਮਾਤ ਪਾਉਂਦਾ ਹੈ। ਤੇ ਸੰਗਰੂਰ ਵਾਸੀਆਂ ਨੂੰ ਵੀ ਸ਼ਾਇਦ ਯਕੀਨ ਸੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਚੁੱਕੀ ਹੈ ਤੇ ਮੁੱਖ ਮੰਤਰੀ ਭਗਵੰਤ ਮਾਨ ਬਣ ਚੁੱਕੇ ਨੇ ਤੇ ਹੁਣ ਸੰਗਰੂਰ ਦੇ ਵੀ ਭਾਗ ਜਾਗਣਗੇ, ਪਰ ਉਹਨਾਂ ਨੂੰ ਕੀ ਪਤਾ ਸੀ ਕਿ ਜੋ ਕੁਝ ਪਹਿਲਾਂ ਸਾਫ਼ ਸਫਾਈ ਹੁੰਦੀ ਸੀ, ਉਸ ਤੋਂ ਵੀ ਉਹ ਵਾਂਝੇ ਹੋ ਜਾਣਗੇ। ਤਾਂ ਤਾਜ਼ਾ ਮਾਮਲਾ ਮੁੱਖ ਮੰਤਰੀ ਦੇ ਸ਼ਹਿਰ ਸੰਗਰੂਰ ਦੇ ਵਾਰਡ ਨੰਬਰ 18 ਦੇ ਸੰਤ ਨਗਰ ਮਹਿਲਾ ਰੋਡ ਦਾ ਹੈ, ਜਿੱਥੇ ਪਿਛਲੇ ਕਈ ਮਹੀਨਿਆਂ ਤੋਂ ਸਫਾਈ ਸੇਵਕ ਵਿਖਾਈ ਹੀ ਨਹੀਂ ਦਿੰਦੇ। ਗਲੀਆਂ ਨਾਲਿਆਂ ਦੇ ਵਿੱਚ ਗੰਦਾ ਪਾਣੀ ਕਈ ਕਈ ਮਹੀਨਿਆਂ ਤੱਕ ਖੜਾ ਹੈ ਤੇ ਗੰਦਾ ਪਾਣੀ ਬਿਮਾਰੀਆਂ ਨੂੰ ਸੱਦਾ ਦੇ ਰਿਹਾ ਤੇ ਘਰ ਘਰ ਲੋਕ ਬਿਮਾਰ ਹੋ ਰਹੇ ਨੇ, ਪਰ ਸਰਕਾਰ ਤੇ ਪ੍ਰਸ਼ਾਸਨ ਸੁੱਤਾ ਪਿਆ ਹੈ। ਫਿਰ ਕੀ ਸੀ, ਔਰਤਾਂ ਨੂੰ ਆਪਣੇ ਬੇਲਚੇ ਬਣਾਉਣੇ ਪਏ ਨੇ ਤੇ ਨਾਲੀ ਦਾ ਗੰਦ ਆਪ ਹੀ ਕੱਢਣਾ ਪਿਆ। ਉਹਨਾਂ ਦੇ ਨਾਲ ਜਦ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਅਸੀਂ ਕੀ ਕਰੀਏ, ਕਿੱਧਰ ਨੂੰ ਜਾਈਏ? ਕਈ ਵਾਰ ਸਰਕਾਰ ਅੱਗੇ ਗੁਹਾਰ ਲਗਾ ਚੁੱਕੇ ਆ, ਪਰ ਇੱਕ ਵਾਰ ਵੀ ਕੋਈ ਉਹਨਾਂ ਦੀ ਮਜਬੂਰੀ ਸੁਣੀ ਨਹੀਂ ਗਈ ਤੇ ਹੁਣ ਆਪ ਉਹਨਾਂ ਨੂੰ ਹੱਥ ਪੈਰ ਮਾਰਨੇ ਪੈ ਰਹੇ ਨੇ। ਕਈ ਵਾਰ ਖਤਰਨਾਕ ਜਾਨਵਰ, ਜ਼ਹਿਰੀਲੇ ਜਾਨਵਰ ਘਰਾਂ 'ਚ ਦਾਖਲ ਹੋ ਜਾਂਦੇ ਨੇ ਤੇ ਕਈ ਵਾਰ ਉਹ ਬਚ ਚੁੱਕੇ ਨੇ, ਪਰ ਸਰਕਾਰ ਨੂੰ ਗੁਹਾਰ ਲਾਉਂਦੇ ਨੇ ਕਿ ਜਲਦ ਤੋਂ ਜਲਦ ਹੱਲ ਹੋਵੇ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਸਫਾਈ ਸੇਵਕਾਂ ਨੂੰ ਪੈਸੇ ਦੇਣ ਦੇ ਲਈ ਤਿਆਰ ਆ, ਪਰ ਫਿਰ ਵੀ ਕਿਉਂ ਪਤਾ ਨਹੀਂ ਸਾਡੇ ਸ਼ਹਿਰ ਦੇ, ਸਾਡੇ ਮੁਹੱਲੇ ਦੇ ਭਾਗ ਫੁੱਟ ਚੁੱਕੇ ਨੇ।
ਕੀ ਨਾਮ ਹੈ ਜੀ?
ਰਿਤਿਕਾ।
ਰਿਤਿਕਾ ਜੀ, ਹੱਥ ਦੇ ਵਿੱਚ ਬੇਲਚੇ ਫੜੇ ਹੋਏ ਨੇ, ਜੋ ਮਿਊਨਿਸਪਲ ਕਮੇਟੀ ਦਾ ਕੰਮ ਆ, ਤੁਸੀਂ ਖੁਦ ਕਰ ਰਹੇ ਹੋ?
ਹੋਰ ਕੀ, ਜਦੋਂ ਉਹ ਨਹੀਂ ਆਣਗੇ ਤਾਂ ਅਸੀਂ ਕਰਾਂਗੇ। ਆ ਇੰਨੇ ਦਿਨਾਂ ਤੋਂ ਫੋਨ ਕੀਤੇ, ਸਭ ਕੁਝ ਕੀਤਾ, ਕੋਈ ਰਿਪਲਾਈ ਨਹੀਂ ਆਇਆ। ਅਸੀਂ ਕਰ ਦਾਂਗੇ, ਅਸੀਂ ਕਰ ਦਾਂਗੇ, ਅਸੀਂ ਚਾਹੇ ਹਾਰੀਏ ਚਾਹੇ ਜਿੱਤੀਏ, ਅਸੀਂ ਤੁਹਾਡਾ ਕੰਮ ਜ਼ਰੂਰ ਕਰਾਂਗੇ। ਸਾਡੇ ਇੱਧਰ ਏਰੀਆ 'ਚ ਕੋਈ ਕੰਮ ਨਹੀਂ ਹੋ ਰਿਹਾ, ਤੁਹਾਡੇ ਸਾਹਮਣੇ ਤੁਹਾਨੂੰ ਦਿਖ ਰਿਹਾ ਲਾਈਵ ਵੀ ਕੀ ਹਾਲ ਹੋ ਰਿਹਾ ਇਸ ਗਲੀਆਂ ਦਾ। ਤੇ ਸਾਨੂੰ ਆਪ ਹੀ ਕੱਢਣਾ ਪਏਗਾ, ਅਸੀਂ ਆਪ ਬਣਾਇਆ ਇਹ। ਹਾਂਜੀ।
ਯਾਨੀ ਕਿ ਕਮੇਟੀ ਵਾਲਾ ਕੰਮ ਤੁਸੀਂ ਕਰਨ ਲੱਗ ਗਏ?
ਹਾਂਜੀ, ਹਾਂਜੀ।
ਮੁੱਖ ਮੰਤਰੀ ਦਾ ਸ਼ਹਿਰ ਹੈ, ਸਾਫ਼ ਸਫਾਈ ਹੋਣੀ ਚਾਹੀਦੀ ਹੈ।
ਨਾਮ ਦਾ ਸ਼ਹਿਰ ਹੈ ਮੁੱਖ ਮੰਤਰੀ ਦਾ, ਕੋਈ ਸਫਾਈ ਨਹੀਂ ਹੈਗੀ ਇੱਥੇ।
ਕਿਹੜਾ ਵਾਰਡ 'ਚ ਹੈ?
ਇਹ ਗਲੀ ਨੰਬਰ 4 ਹੈ, ਮਹਿਲਾ ਰੋਡ ਤੇ ਹੈ। ਇੱਥੇ ਦੇਖੋ ਆ ਕੇ ਤੁਸੀਂ ਆਪ, ਅਸੀਂ ਕਿੰਨੇ ਐਮਸੀ ਸਾਹਿਬ ਨੂੰ ਵੀ ਫੋਨ ਕਰਤੇ, ਐਮਸੀ ਸਾਹਿਬ ਕਹਿੰਦੇ ਅਸੀਂ ਜਿੱਤੀਏ ਜਾਂ ਹਾਰੀਏ, ਤੁਹਾਡੀ ਗਲੀ ਦਾ ਕੰਮ ਪੱਕਾ ਹੋਏਗਾ, ਪਰ ਕੁਝ ਨਹੀਂ ਹੋ ਰਿਹਾ।
ਮੌਜੂਦਾ ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਸੁਣਦਾ?
ਨਹੀਂ ਜੀ, ਅਸੀਂ ਤਾਂ ਪੈਸੇ ਦੇਣ ਨੂੰ ਵੀ ਤਿਆਰ ਹਾਂ ਵੀ ਸਾਡੇ ਤੋਂ ਪੈਸੇ ਵੀ ਲੈ ਜਾਓ, ਪਰ ਸਾਡੇ ਘਰੇ ਗਲੀ 'ਚ ਆ ਕੇ ਸਫਾਈ ਕਰਕੇ ਜਾਓ। ਤੁਸੀਂ ਇਹ ਸਮਝ ਲਓ, ਥੋੜੇ ਦਿਨ ਹੋ ਗਏ, ਮੈਨੂੰ ਲੱਗਦਾ 4-5 ਦਿਨ ਹੋ ਗਏ, ਮੈਂ ਕਿਚਨ ਦੇ ਵਿੱਚ ਕੰਮ ਕਰ ਰਹੀ ਸੀਗੀ, ਤਾਂ ਬਾਈ ਚਾਂਸ ਪਤਾ ਨਹੀਂ ਕਿਵੇਂ ਨਿਗਾਹ ਪੈ ਗਈ, ਮੈਂ ਬਚ ਗਈ। ਸੱਪ, ਐਡਾ ਵੱਡਾ ਸੱਪ ਸੀਗਾ ਮੇਰੇ ਪੈਰਾਂ ਕੋਲ। ਇਹ ਦੇਖੋ ਤੁਸੀਂ ਕੀ ਸਫਾਈ ਹੈ ਇੱਥੇ, ਬੰਦੇ ਜਾਨ ਜੋਖਮ ਲੈ ਕੇ ਕੰਮ ਕਰ ਰਹੇ ਹਾਂ ਅਸੀਂ ਇੱਥੇ, ਚਾਹੇ ਕੁਛ ਮਰਜ਼ੀ ਲੜ ਜੇ ਸਾਡੇ।
ਮੰਜੂ।
ਮੰਜੂ ਜੀ, ਕਿਹੜਾ ਮੁਹੱਲਾ ਤੇ ਹੱਥ ਦੇ ਵਿੱਚ ਵੇਲਚੇ ਕਿਉਂ ਫੜੇ?
ਜੀ, ਸੰਤ ਨਗਰ ਹੈ, ਮਹਿਲਾ ਰੋਡ ਹੈ, ਗਲੀ ਨੰਬਰ 4 ਹੈ। ਉਰੇ ਕੋਈ ਵੀ ਸਫਾਈ ਦਾ ਕੋਈ ਉਹ ਨਹੀਂ ਹੈਗਾ, ਕੋਈ ਨੁਮਾਇੰਦਾ ਨਹੀਂ ਆਂਦਾ, ਕੋਈ ਸਰਕਾਰ ਦਾ ਕੋਈ ਬੰਦਾ ਨਹੀਂ ਆਂਦਾ। ਜਿਸ ਮਰਜ਼ੀ ਨੂੰ ਫੋਨ ਕਰਕੇ ਦੇਖ ਲਓ ਜੀ, ਅਸੀਂ ਆ ਰਹੇ ਹਾਂ, ਅਸੀਂ ਕਰ ਰਹੇ ਹਾਂ, ਕੋਈ ਨਹੀਂ ਆਂਦਾ। ਸਾਨੂੰ ਇਹ ਸੀ ਸੰਗਰੂਰ ਕੇ ਹੈ, ਉਹ ਨਹੀਂ, ਉਹ ਚਮਕਾਣਗੇ ਆਪਣਾ ਸ਼ਹਿਰ, ਬਟ ਪਹਿਲਾਂ ਤੋਂ ਵੀ ਬੱਤਰ ਹਾਲਤ ਹੋ ਚੁੱਕੀ ਹੈ। ਨਾਲੀਆਂ 'ਚ ਸੱਪ ਫਿਰ ਰਹੇ ਹੈ, ਔਰ ਬੱਚੇ ਸਾਡੇ ਬਿਮਾਰ ਹੋ ਰਹੇ ਹੈ। ਕੋਈ ਸੁਣਵਾਈ ਦਾ ਕੋਈ ਨਹੀਂ ਹੋ ਰਿਹਾ। ਕਮੇਟੀ ਘਰ ਤੱਕ ਅਸੀਂ ਜਾ ਜਾ ਕੇ ਬੈਠ ਚੁੱਕੇ, ਕੋਈ ਨਹੀਂ ਸੁਣ ਕੇ ਰਾਜੀ ਸਾਡਾ। ਸਾਨੂੰ ਕੀ ਫਾਇਦਾ ਹੋਇਆ ਆਪਣੇ ਸੰਗਰੂਰ ਕੇ ਐਮਸੀ ਉਹ ਕਰਨ ਦਾ? ਸਾਨੂੰ ਕੋਈ ਫਾਇਦਾ ਨਹੀਂ ਹੋਇਆ। ਉਹੀ ਗੰਦਗੀ, ਉਹੀ ਬੁਰਾ ਹਾਲ, ਆਹੀ ਕੁਛ ਹੈ ਜੀ ਉਰੇ ਤਾਂ। ਤਬ ਕਬ ਤੋਂ ਦੇਖ ਰਹੇ ਆ ਵੀ ਸੁਧਾਰ ਹੋਊਗਾ, ਸੁਧਾਰ ਹੋਊਗਾ, ਕੋਈ ਅੱਛਾ ਦਿਨ ਨਹੀਂ ਆ ਰਿਹਾ, ਕੋਈ ਸੁਧਾਰ ਨਹੀਂ ਹੋ ਰਿਹਾ।
ਨਹੀਂ, ਆਖਿਰ ਆਖਿਰ ਅੱਕ ਕੇ ਫਿਰ ਤੁਸੀਂ ਬੇਲਚੇ ਚੱਕ ਲਏ, ਹੱਥ ਕੱਢ ਲਏ?
ਹਾਂਜੀ ਹਾਂਜੀ, ਖੁਦ ਸਫਾਈਆਂ ਕਰ ਕਰਕੇ ਦੇਖ ਲਈਆਂ, ਕੋਈ ਆ ਕੇ ਰਾਜੀ ਨਹੀਂ ਆਹ।
ਨਮਸਕਾਰ ਜੀ, ਮੇਰਾ ਨਾਮ ਕਿਰਨ ਹੈ।
ਕਿਰਨ ਜੀ, ਕਿਹੜਾ ਮੁਹੱਲਾ, ਹੱਥ ਦੇ ਵਿੱਚ ਵੇਲਚੇ ਫੜੇ ਨੇ, ਨਾਲੀਆਂ ਦੇ ਵਿੱਚ ਵੇਲਚੇ ਚਲਾ ਰਹੇ ਹੋ ਤੁਸੀਂ?
ਵੀਰ ਜੀ, ਮੈਂ ਸੰਤ ਨਗਰ ਮਹਿਲਾ ਰੋਡ ਸੰਗਰੂਰ ਦੀ ਰਹਿਣ ਵਾਲੀ ਹਾਂ ਤੇ ਸਾਡੀ ਜਿਹੜੀ ਗਲੀ ਹੈ ਨਾ, ਉਸ ਦਾ ਬੁਰਾ ਹਾਲ ਹੋ ਚੁੱਕਿਆ ਹੈਗਾ। ਤੇ ਊਂ ਤਾਂ ਦੇਖੋ, ਜਦੋਂ ਵੋਟਾਂ ਲੈਣੀਆਂ ਹੁੰਦੀਆਂ ਨੇ ਤਾਂ ਘਰ ਘਰ ਜਾ ਕੇ ਹੱਥ ਜੋੜ ਜੋੜ ਕੇ ਵੋਟਾਂ ਮੰਗਣ ਆਉਂਦੇ ਨੇ ਵੀ ਤੁਹਾਨੂੰ ਵੀ ਕਿਸੇ ਚੀਜ਼ ਦੀ ਲੋੜ ਹੋਊਗੀ, ਚਾਹੇ ਅੱਧੀ ਰਾਤ ਨੂੰ ਸਾਨੂੰ ਬੁਲਾਉਂਗੇ, ਅਸੀਂ ਅੱਧੀ ਰਾਤ ਵੀ ਹਾਜ਼ਰ ਹੋਵਾਂਗੇ। ਪਰ ਜਦੋਂ ਹੁਣ ਸਾਨੂੰ ਲੋੜ ਪਈ ਹੈ ਤਾਂ ਉਹ ਭੁੱਲੇ ਚੁੱਕ ਵੀ ਨਹੀਂ ਆਉਂਦੇ, ਨਾ ਫੋਨ ਚੱਕਣ। ਜੇ ਫੋਨ ਕਰਦੇ ਤਾਂ ਫੋਨ ਵੀ ਨਹੀਂ ਚੱਕਦੇ ਹੈਗੇ। ਤੇ ਅਸੀਂ ਇੰਨੀ ਵਾਰੀ ਕਮੇਟੀ ਦਫ਼ਤਰ ਦੇ ਅੱਗੇ ਜਾ ਕੇ ਐਪਲੀਕੇਸ਼ਨ ਵੀ ਲਿਖ ਕੇ ਦਿੱਤੀ ਹੈ, ਪਤਾ ਨਹੀਂ ਘੱਟੋ ਘੱਟ 50 ਵਾਰੀ ਐਪਲੀਕੇਸ਼ਨ ਲਿਖ ਕੇ ਦਿੱਤੀ ਹੈ, ਪਰ ਉੱਥੋਂ ਵੀ ਸਾਨੂੰ ਕੋਈ ਰਿਸਪੌਂਸ ਨਹੀਂ ਆਇਆ ਹੈਗਾ। ਕੀ ਕਰੀਏ, ਇਹੋ ਜਿਹੀ ਵੋਟਾਂ ਦੇਣ ਦਾ ਫਾਇਦਾ? ਪਟਿਆਲੇ ਜਾਂਦੇ ਹਾਂ, ਦੇਖੋ ਪਟਿਆਲੇ ਇੰਨਾ ਵਧੀਆ ਸਫਾਈ ਹੋਈ ਵੀ ਹੈ ਤੇ ਲੁਧਿਆਣੇ ਦੇਖੋ, ਮਤਲਬ ਜਿੱਥੇ ਵੀ ਮਤਲਬ ਜਿੱਤਦੇ ਨੇ, ਉਹ ਆਪਣੇ ਏਰੀਏ ਨੂੰ ਤਾਂ ਵਧੀਆ ਸਾਫ਼ ਸੁਥਰਾ ਰੱਖਦੇ ਨੇ। ਕੀ ਇੱਥੇ ਉਹਨਾਂ ਦੀ ਜ਼ਿੰਮੇਵਾਰੀ ਨਹੀਂ ਹੈ? ਸਾਨੂੰ ਤਾਂ ਐਂ ਹੈ ਵੀ ਅੱਗੇ ਤੋਂ ਜੇ ਸਾਡੇ ਅੱਗੇ ਵੋਟਾਂ ਮੰਗਣ ਵੀ ਆਉਣਗੇ, ਅਸੀਂ ਤਾਂ ਉਹਨਾਂ ਨੂੰ ਇੱਥੇ ਵੜਨ ਨਹੀਂ ਦੇਣਾ।
ਐਮਐਲਏ ਸਾਹਿਬ ਨੂੰ ਦੇਖੇ ਕਦੇ ਐਮਐਲਏ?
ਹਾਂਜੀ, ਐਮਐਲਏ ਸਾਹਿਬ ਬਸ ਵੋਟਾਂ ਦੇਣ ਵੇਲੇ ਤਾਂ ਦਿਖੇ ਨੇ ਜੀ, ਉਸ ਤੋਂ ਬਾਅਦ ਤਾਂ ਬਿਲਕੁਲ ਵੀ ਨਹੀਂ ਨਜ਼ਰ ਆਏ, ਨਾ ਸਾਡਾ ਫੋਨ ਚੱਕਦੇ ਨੇ ਉਹ। ਹਾਂਜੀ।
ਪ੍ਰੇਮ ਕੁਮਾਰ ਜੀ।
ਪ੍ਰੇਮ ਜੀ, ਹੱਥ ਦੇ ਵਿੱਚ ਅਸੀਂ ਦੇਖਿਆ ਸਾਰੇ ਮੁਹੱਲਾ ਨਿਵਾਸੀਆਂ ਨੇ ਬੇਲਚੇ ਫੜੇ ਨੇ, ਨਾਲੀਆਂ ਕੱਢ ਰਹੇ ਹੋ, ਕੀ ਇਹ ਮਿਊਨਿਸਪਲ ਕਮੇਟੀ ਦੇ ਵਿੱਚ ਭਰਤੀ ਹੋ ਗਏ?
ਸਰ, ਲੱਗਦਾ ਤਾਂ ਇਦਾਂ ਹੀ ਹੈ, ਸਾਡੀ ਮਜਬੂਰੀ ਹੋਈ ਪਈ ਹੈ। 2 ਮਹੀਨੇ ਹੋ ਗਏ, ਕੋਈ ਸਰਕਾਰੀ ਕਰਮਚਾਰੀ, ਕੋਈ ਵੀ ਸਫਾਈ ਵਾਲਾ ਨਹੀਂ ਆ ਰਿਹਾ। ਸਾਡੀ ਬਹੁਤ ਜ਼ਿਆਦਾ ਮਜਬੂਰੀ ਹੈ। ਪਾਣੀ ਲਾ ਲਓ ਵੀ ਘਰਾਂ ਦੇ ਅੰਦਰ ਵੜਨ ਵਾਲਾ ਹੀ ਹੈ, ਤਿਆਰ ਹੈ। ਜੇ ਇੱਕ ਦੋ ਦਿਨ ਚ ਸਾਡਾ ਕੰਮ ਨਾ ਹੋਇਆ, ਅਸੀਂ ਨਾਲੀਆਂ ਨਾ ਸਾਨੂੰ ਖੁਦ ਕੱਢਣੀਆਂ ਪੈਣਗੀਆਂ। ਬਾਕੀ ਰਹਿ ਗਏ ਐਮਐਲਏ ਸਾਹਿਬ, ਜਦੋਂ ਵੋਟਾਂ ਵੇਲੇ ਆਏ ਸੀ ਉਦੋਂ ਤਾਂ ਸਾਰੇ ਆਉਂਦੇ ਸੀਗੇ, ਉਹ ਵੀ ਆਂਦਾ ਸੀਗਾ ਗਾੜੀ ਵਾਲਾ ਕਚਰਾ ਉਠਾ, ਉਹ ਤੋਂ ਬਾਅਦ ਉਹ ਵੀ ਨਹੀਂ ਆਏ ਹੈਗੇ। ਸਿਰਫ 2 ਦਿਨ ਆਏ ਨੇ ਵੋਟਾਂ ਵੇਲੇ, ਉਹ ਤੋਂ ਬਾਅਦ ਉਹ ਵੀ ਨਹੀਂ ਆਏ ਹੈਗੇ। ਐਮਐਲਏ ਸਾਹਿਬ ਦਾ ਤਾਂ ਪਤਾ ਹੀ ਨਹੀਂ, ਨਾਮੋ ਨਿਸ਼ਾਨ ਹੀ ਨਹੀਂ ਹੈਗਾ ਵੀ ਕਿੱਥੇ ਹੈਗੇ ਨੇ ਕਿੱਥੇ ਨਹੀਂ। ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ, ਕਿਤੇ ਵੀ ਕੋਈ ਸੁਣਵਾਈ ਨਹੀਂ ਹੋ ਰਹੀ। ਆਹ ਪੁਲੀ ਦਬੀ ਹੋਈ ਹੈ, ਕਿੰਨਾ ਕਹਿ ਕਹਿ ਕੇ ਥੱਕ ਗਏ। ਸਾਨੂੰ ਕਹਿੰਦੇ ਸੀਗੇ ਵੀ ਅਸੀਂ ਜਿੱਤੀਏ ਚਾਹੇ ਹਾਰੀਏ, ਤੁਹਾਡਾ ਕੰਮ ਹੋਊਗਾ। ਆਹ ਦੇਖ ਲਓ, ਚਲੋ ਜੋ ਵੀ ਜਿੱਤਿਆ, ਸਾਡਾ ਕੰਮ ਕੋਈ ਨਹੀਂ ਹੋਇਆ। ਸਾਡੀ ਪੁਲੀ ਦਬੀ ਹੋਈ ਹੈ, ਜਦ ਤੱਕ ਇਹ ਪੁਲੀ ਦਾ ਹੱਲ ਨਹੀਂ ਹੁੰਦਾ, ਸਾਡੇ ਗਲਿਆਂ ਦਾ ਹੱਲ ਨਹੀਂ ਹੁੰਦਾ। ਉਰੇ 10 ਮਿੰਟ ਮੀਂਹ ਆ ਜੇ ਨਾ ਜੀ ਵੀਰ ਜੀ, ਆਹ ਸਾਰੀ ਗਲੀ 'ਚ ਸਾਰਾ ਦਾ ਸਮਾਨ ਹੈ ਜਿਹੜਾ ਕੂੜਾ ਕਚਰਾ ਜਿੰਨਾ ਵੀ ਹੈ, ਸਾਰਾ ਘਰਾਂ 'ਚ ਵੜ ਜਾਂਦਾ ਜੀ।
ਜੰਗਲੀ ਜਿਹੜੇ ਵੀ ਨੇ, ਇੱਕ ਮੰਨ ਲਓ ਕੋਕਰੇਚ ਹੋ ਗਏ, ਜੋ ਵੀ ਹੈ, ਮੱਛਰ ਤਾਂ ਇੰਨਾ ਜ਼ਿਆਦਾ ਹੈ, ਕੋਈ ਲਿਮਟ ਨਹੀਂ ਹੈਗੀ। ਹਰ ਘਰ ਦੇ ਵਿੱਚ ਸਾਰੇ ਬਿਮਾਰ ਬੈਠੇ ਆ ਜੀ। ਚਿਕਨਗੁਨੀਆ ਹੋ ਗਿਆ, ਕਿਸੇ ਨੂੰ ਡੇਂਗੂ ਹੋ ਗਿਆ, ਕਿਸੇ ਨੂੰ ਕੁਝ ਹੋ ਗਿਆ। ਆ ਮੇਰੀ ਗੁੜੀਆ ਬਿਮਾਰ ਹੋ ਕੇ ਹਟੀ ਆ, ਮੈਂ ਬਿਮਾਰ ਹੋ ਕੇ, ਮੇਰਾ ਬੇਟਾ ਬਿਮਾਰ ਹੋ ਗਿਆ। ਆ ਸਾਡੇ ਗਵਾਂਢੀ ਨੇ ਨਾਲ ਵਾਲੇ, ਚਾਰੋਂ ਜਣੇ ਬਿਮਾਰ ਪਏ ਨੇ ਜੀ। ਦੱਸੋ ਕਿਹਨੂੰ ਕਹਾਂਗੇ? ਕੋਈ ਆਂਦਾ ਹੀ ਨਹੀਂ, ਕੋਈ ਸੁਣਵਾਈ ਨਹੀਂ ਹੈਗੀ।
ਬਾਂਸਲ ਦੀ ਹੱਟੀ ਵਾਲਿਆਂ ਦਾ ਨਵਾਂ ਸ਼ੋਰੂਮ ਟੌਪ ਕਲੈਕਸ਼ਨ ਖੁੱਲ ਚੁੱਕਿਆ ਹੈ ਤੇ ਇੱਥੇ ਬਲੂ ਡਾਟ ਕੰਪਨੀ ਦੀਆਂ ਇਲਾਕੇ ਦੇ ਹਰ ਸਕੂਲ ਦੀਆਂ ਵਰਦੀਆਂ ਵਧੀਆ ਤੇ ਘੱਟ ਰੇਟਾਂ ਤੇ ਮਿਲਦੀਆਂ ਨੇ। ਇਸ ਤੋਂ ਇਲਾਵਾ ਮਿਲਣਗੇ ਹਰ ਤਰ੍ਹਾਂ ਦੇ ਡਿਜ਼ਾਈਨਰ ਕੱਪੜੇ, ਜਿਵੇਂ ਕਿ pant coat, shirt, blazer, track suit, ਬੱਚਿਆਂ ਦੇ ਫੈਂਸੀ ਕੱਪੜੇ, ਉਹ ਵੀ ਘੱਟ ਰੇਟਾਂ ਤੇ। 3100 ਦੀ ਸ਼ਾਪਿੰਗ ਤੇ ਮਿਲਣਗੇ ਏਅਰਪੋਡਸ ਤੇ ਸਮਾਰਟ ਵਾਚ। 5100 ਦੀ ਸ਼ਾਪਿੰਗ ਤੇ ਲੈ ਜਾਓ ਆਪਣੇ ਨਾਲ ਦੋਵੇਂ ਗਿਫਟ। ਅੱਜ ਹੀ ਪਹੁੰਚੋ ਟੌਪ ਕਲੈਕਸ਼ਨ, ਜੁੱਤੀ ਮਾਰਕੀਟ ਦੇ ਬਿਲਕੁਲ ਸਾਹਮਣੇ, ਨੀਅਰ ਰਾਮਾ ਡਾਕਟਰ ਦਿਲਬਾ।